ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੁਲਵਿੰਦਰ ਸਿੰਘ ਫੌਜੀ, BKU ਏਕਤਾ ਆਜ਼ਾਦ, ਬਲਾਕ ਪ੍ਰਚਾਰ ਸਕੱਤਰ ਸੰਗਰੂਰ। ਆਓ ਗੱਲ ਕਰਦੇ ਹਾਂ, ਜਦੋਂ ਦੇਸ਼ ਦਾ ਰਾਜਾ ਬੇਈਮਾਨ ਲਿੱਕੜ ਜੇ ਔਰ ਦੇਸ਼ ਦੀ ਜਨਤਾ ਸੁੱਤੀ ਪਈ ਹੋਵੇ, ਤਾਂ ਉਦੋਂ ਲੈਂਡ ਪੂਲਿੰਗ ਵਰਗੀਆਂ ਨੀਤੀਆਂ ਭਰਾਵੋ ਆ ਜਾਂਦੀਆਂ ਨੇਗੀਆਂ। ਬੇਨਤੀ ਕਰਦੇ ਹਾਂ, ਜਦੋਂ ਦੇਸ਼ ਦਾ ਅੰਨਦਾਤਾ, ਦੇਸ਼ ਦਾ ਕਿਸਾਨ ਖੜਾ ਹੋ ਜੇ, ਤਾਂ ਉਦੋਂ ਤਿੰਨ ਕਾਲੇ ਕਾਨੂੰਨ ਜਿਵੇਂ ਦਿੱਲੀ ਬਾਰਡਰਾਂ ਤੇ ਵਾਪਸ ਬਹਿ ਕੇ ਕਰਾ ਕੇ ਆਏਂਗੇ, ਤਾਂ ਲੈਂਡ ਪੂਲਿੰਗ ਨੀਤੀ ਵੀ ਰੱਦ ਕਰਾਵਾਂਗੇ। ਭਰਾਵੋ, ਬੇਨਤੀ ਕਰਦੇ ਹਾਂ, ਪਿੰਡਾਂ ਦੇ ਵਿੱਚ ਸੁੱਤੇ ਪਏ ਨਾ ਰਹਿ ਜਿਓ, ਬਹੁਤ ਮਾੜੀ ਨੀਤੀ ਹੈ। 2013 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੇ ਇੱਕ ਐਕਟ ਬਣਾਇਆ ਸੀਗਾ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨ ਅਕਵਾਇਰ ਨਾ ਕੀਤੀ ਜਾਵੇ। ਜੇ ਕਿਸਾਨ ਸਹਿਮਤ ਹੈ, ਖੁਸ਼ ਹੈ, ਤਾਂ ਜ਼ਮੀਨ ਅਕਵਾਇਰ ਕੀਤੀ ਜਾਵੇ। ਇਹਨਾਂ ਨੇ ਭਰਾਵੋ ਪੁੱਛਿਆ ਨਹੀਂ ਕਿਸੇ ਨੂੰ, ਕਿਸੇ ਵੀ ਕਿਸਾਨ ਨੂੰ, ਮਜ਼ਦੂਰ ਨੂੰ ਦੱਸਿਆ ਨਹੀਂ ਵੀ ਤੁਹਾਡੀਆਂ ਜ਼ਮੀਨਾਂ ਅਸੀਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਅਕਵਾਇਰ ਕਰਾਂਗੇ। ਤਾਂ ਉਹਦੇ ਰੋਸ ਵਜੋਂ ਕੱਲ੍ਹ 11 ਤਰੀਕ ਨੂੰ ਊਧਮ ਸਿੰਘ ਸੁਨਾਮ ਦੀ ਧਰਤੀ, ਸੁਨਾਮ ਦੀ ਦਾਣਾ ਮੰਡੀ ਦੇ ਵਿੱਚ ਵੱਡੇ ਕਾਫਲੇ ਲੈ ਕੇ ਮੋਟਰਸਾਈਕਲਾਂ ਦੇ ਪਹੁੰਚਣਾ ਆਪਾਂ ਨੇ। 10 ਕੁ ਵਜੇ ਆਪਾਂ ਉੱਥੋਂ ਪਿੰਡਾਂ ਦੇ ਵਿੱਚ ਰਵਾਨਾ ਹੋਵਾਂਗੇ। ਜਿਹੜੇ ਸੁੱਤੇ ਪਏ ਨੇ ਪਿੰਡਾਂ 'ਚ ਲੋਕ, ਉਹਨਾਂ ਨੂੰ ਜਗਾਵਾਂਗੇ ਵੀ ਭਰਾਵੋ, ਇਹ ਲੈਂਡ ਪੂਲਿੰਗ ਨੀਤੀ ਇਹੋ ਜਿਹੀ ਚੀਜ਼ ਹੈ ਜਿਹੜੇ ਤੁਸੀਂ ਆਪਣੀਆਂ ਜ਼ਮੀਨਾਂ ਦੇ ਵਿੱਚ ਸਿਕਿਉਰਿਟੀ ਗਾਰਡ ਬਣ ਕੇ ਰਹਿ ਜਾਓਗੇ। ਆਹ ਖੇਤਾਂ ਦੇ ਵਿੱਚ ਅੰਬ, ਆਹ ਦੇਖੋ ਖੜੀਆਂ ਨੇ ਹਲਦੀਆਂ, ਆਹ ਖੜੇ ਨੇ ਭਰਾਵੋ ਕੱਦੂ, ਮਿਰਚਾਂ, ਆਹ ਦਿਖਾ ਪੁੱਤ ਅਨਾਰ ਅਮਰੂਦ। ਇਹ ਅਨਾਰ ਅਮਰੂਦ ਜੇ ਤੁਹਾਡੇ ਖੇਤ ਹੈਗੇ ਨੇ ਤਾਂ ਹੈਗੇ ਨੇਗੇ। ਕੋਈ ਵਿਚਾਰਾ ਮਜ਼ਦੂਰ ਵੀ ਆ ਕੇ, ਕਈ ਗੱਲਾਂ ਦਿਹਾੜੀਦਾਰ ਵੀ, ਸਾਡਾ ਸਾਂਝੀਦਾਰ ਵੀ ਆ ਕੇ ਖਾ ਜਾਂਦਾ ਹੈਗਾ। ਪਰ ਜੇ ਲੈਂਡ ਪੂਲਿੰਗ ਨੀਤੀ ਆ ਗਈ ਭਰਾਵੋ, ਆਪਣੀਆਂ ਜ਼ਮੀਨਾਂ ਦੇ ਵਿੱਚ ਤੁਸੀਂ ਮਜ਼ਦੂਰ ਬਣ ਕੇ, ਸਿਕਿਉਰਿਟੀ ਗਾਰਡ ਬਣ ਕੇ ਰਹਿ ਜਾਓਗੇ। ਬਹੁਤ ਮਾੜੀ ਨੀਤੀ ਹੈ, ਜਿਹਦਾ ਇੱਕ ਧੇਲਾ ਵੀ ਨਹੀਂ ਦਿੱਤਾ ਜਾ ਰਿਹਾ। ਤੁਹਾਡੀ ਜ਼ਮੀਨ ਅਕਵਾਇਰ ਹੋਣ ਤੇ ਉਹ 20 ਸਾਲ ਦੇ ਵਿੱਚ ਮੰਨ ਲੈ ਵੀ ਉੱਥੇ ਕਲੋਨੀ ਕਟੇ, 30 ਸਾਲ ਲੱਗ ਜਾਣ, 15 ਸਾਲ ਲੱਗ ਜਾਣ, ਓਨਾ ਚਿਰ ਤੁਹਾਨੂੰ ਰੁਪਈਆ ਨਹੀਂ ਦਿੱਤਾ ਜਾਂਦਾ। ਬੇਨਤੀ ਕਰਦਾ, ਤੇ ਨਾ ਰਹੋ, ਬੇਈਮਾਨਾਂ ਦੇ ਜਾਓ, ਜਿਹੜੇ ਬੇਈਮਾਨ ਕਹਿੰਦੇ ਸੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਅਸੀਂ ਹੱਸਦਾ ਖੇਡਦਾ ਪੰਜਾਬ ਬਣਾਵਾਂਗੇ, ਮਾਰਦੇ ਮੇਲਿਆਂ ਤੇ ਜਾਇਆ ਕਰੋਗੇ। ਬੇਈਮਾਨ ਰਾਜਿਆਂ ਨੇ ਲੈਂਡ ਪੂਲਿੰਗ ਨੀਤੀ ਲਿਆਈ ਔਰ ਸ਼ਹੀਦ ਊਧਮ ਸਿੰਘ ਸੁਨਾਮ ਉਹ ਤੇ ਸ਼ਹੀਦ ਆਜ਼ਮ ਊਧਮ ਸਿੰਘ ਦੇ ਭਾਣਜੇ ਅਜੀਤ ਸਿੰਘ ਦੇ ਨੂੰ ਪ੍ਰਸ਼ਾਸਨ ਨੇ ਦਿੱਤਾ ਸੀਗਾ ਤੇ ਉਹਨਾਂ ਨੂੰ ਹੋ ਗਿਆ। ਹੈਰਾਨੀ ਦੀ ਗੱਲ ਹੈ, ਜਿਹੜੇ ਸਿੰਘ ਦੇ ਊਧਮ ਸਿੰਘ ਦੀਆਂ ਸੌਹਾਂ ਖਾ ਕੇ ਸਰਕਾਰਾਂ ਬਣਾਈਆਂ ਨੇ, ਉਸ ਦਿਨ 31 ਨੂੰ ਸ਼ਹੀਦ ਦੇ ਵਾਰਸਾਂ ਨੂੰ ਇੱਕ ਬੰਦ ਕਰਕੇ ਰੱਖਿਆ ਭਰਾਵੋ। ਜਦੋਂ ਸਮਾਂ ਹੋ ਗਿਆ ਤਾਂ ਉਦੋਂ ਉਹਨਾਂ ਨੂੰ ਬਾਹਰ ਕੀਤਾ। ਕੀ ਕਸੂਰ ਸੀ ਉਹਦਾ? ਦਿਹਾੜੀਦਾਰ ਬੰਦੇ ਸੀ। ਇੱਕ ਮੁੱਖ ਮੰਤਰੀ ਨੂੰ ਉਹਨਾਂ ਨੇ ਅਰਜ਼ੀ ਦੇਣੀ ਸੀ ਵੀ ਸਾਡੇ ਪਰਿਵਾਰ ਨੂੰ ਆਰਥਿਕ ਤੌਰ ਤੇ ਕੋਈ ਮਦਦ ਦਿੱਤੀ ਤੇ ਸਾਡੇ ਪਰਿਵਾਰ ਨੂੰ ਕੋਈ ਨੌਕਰੀ ਦਿੱਤੀ ਜਾਵੇ, ਪਰ ਉਹਨਾਂ ਦੇ ਵਾਰਸਾਂ ਨੂੰ ਅੰਦਰ ਕਮਰਿਆਂ 'ਚ ਬਿਠਾ ਕੇ, ਜਿੰਦੇ ਲਾ ਕੇ ਫੇਰ ਊਧਮ ਸਿੰਘ ਦੀਆਂ ਬਰਸੀਆਂ ਮਨਾ ਕੇ ਗਏ ਨੇਗੇ। ਤਾਂ ਕਰਕੇ ਬੇਨਤੀ ਕਰਦੇ ਹਾਂ, ਕਾਰਪੋਰੇਟ ਘਰਾਣਿਆਂ ਦੇ ਯਾਰ ਨੇ ਇਹ, ਅਡਾਨੀਆਂ ਅੰਬਾਨੀਆਂ ਦੇ ਯਾਰ ਨੇ ਇਹ, ਬਿਲਡਰ ਨੇ ਭਰਾਵੋ, ਲੁੱਟਣ ਆਏ ਨੇ, ਧਾੜਵੀ ਨੇ ਦਿੱਲੀ। ਇਸ ਕਰਕੇ ਬੇਨਤੀ ਕਰਦੇ ਵੀ ਸੁੱਤੇ ਪਏ ਨਾ ਰਹਿ ਜਿਓ, ਓਏ ਬੱਸਾਂ ਭਰ ਕੇ ਕਿਤੇ ਐਵੇਂ ਨਾ ਆਪਣਾ ਖੇਤ ਲੁਟਾ ਜਿਓ। ਕਰਕੇ ਕੱਲ੍ਹ 11 ਤਰੀਕ ਸ਼ਹੀਦ ਆਜ਼ਮ ਊਧਮ ਸਿੰਘ ਸੁਨਾਮ ਦੀ ਧਰਤੀ ਦਾਣਾ ਮੰਡੀ, ਪੂਰੇ ਪੰਜਾਬ ਦੇ ਵਿੱਚ ਇਹ ਕਿਸਾਨ ਮਜ਼ਦੂਰ ਦਾ ਸਾਂਝੇ ਐਕਸ਼ਨ ਨੇਗੇ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਂਝੇ ਐਕਸ਼ਨ ਨੇ ਪੂਰੇ ਪੰਜਾਬ ਦੇ ਵਿੱਚ। ਬੇਨਤੀ ਹੈ ਵੀ ਪਿੰਡ ਪਿੰਡ ਹੋਕਾ ਦੇਣ ਜਾਵਾਂ ਤੇ ਪਏ ਨੂੰ ਜਗਾਵਾਂਗੇ, ਕਾਮਯਾਬ ਨਹੀਂ ਹੋਣ ਦੇਣਾ, ਸਾਡੀਆਂ ਜ਼ਮੀਨਾਂ 'ਚ ਪੈਰ ਨਹੀਂ ਧਰਨ। ਬੀਕੇਯੂ ਏਕਤਾ
ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਇਨਕਲਾਬ।
ਜਿੰਦਾਬਾਦ।